ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗਾਵਾਂ, ਇੱਕ ਮੱਝ ਆ ਤੇ ਤਿੰਨੇ ਹੀ ਬਈ ਤਾਜ਼ੀਆਂ ਸੂਈਆਂ। ਆਓ ਪੁੱਛ ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ?
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਨੇੜੇ ਪਿੰਡ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਾ ਰਹਿ ਗਿਆ ਜੀ।
Mobile number?
90410 88878 ਜੀ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ?
ਇਹਨੂੰ ਅੱਜ ਹੋ ਗਿਆ ਤੀਜਾ ਦਿਨ ਜੀ।
ਠੀਕ ਹੈ।
ਹਾਂਜੀ।
ਬੱਚਾ ਕੀ ਹੈ?
ਪਿੱਛੇ ਬੱਚਾ ਜੀ।
ਬੱਚਾ।
ਹਾਂਜੀ।
ਕਿੰਨਾ ਬੋਲਾ ਹਾਜ਼ਰ ਆ?
ਬੌਲਾ ਹੋਊ ਹੁਣ 10 ਕਿਲੋ ਜੀ।
ਬੋਲ ਦੇ 10 ਲੀਟਰ ਦਾ
ਬਾਕੀ ਠੰਡੀ ਸੀਲ ਆ ਜੀ।
ਬਾਈ।
ਚਵਾਈ ਵਧੀਆ, ਇੱਕ ਨੰਬਰ ਆ ਜੀ। ਹਾਂਜੀ।
ਇਹ ਕੋਈ
ਹਾਂ, ਜੇਰ ਪੈ ਗਈ। ਇੱਕ ਨਾ ਥੋੜਾ ਜਿਹਾ ਖੁਰ ਬਣਵਾਏ ਆ ਜੀ, ਉਹਦਾ ਕਰਕੇ ਥੋੜਾ ਮਾੜਾ ਮੋਟਾ ਕੱਚਾ ਲੈ ਗਿਆ, ਉਹਦਾ ਕਰਕੇ ਪੀੜ ਮੰਨਦੀ ਥੋੜੀ ਜਿਹੀ। ਉਹ ਕੋਈ ਤਕਲੀਫ ਨਹੀਂ।
ਇਹ ਚੰਗਾ ਕਰ।
ਉਹ ਮਿਲਣ ਨੂੰ ਠੰਡੀ ਠੁੰਡੀ ਵਧੀਆ ਜੀ।
ਥੋੜੇ ਥੋੜੇ ਲਾਪੀ ਵਾਲੇ ਰਾਗ ਜੀ ਹੈਗੇ।
ਹਾਂਜੀ, ਹੈਗੇ, ਪਹਿਲਾਂ ਬਿਮਾਰੀ ਚਾਹੀਦੀ ਹੈ ਜੀ।
ਤੇ ਕੀ ਹੁੰਦਾ ਜਾਇਜ਼?
ਇਹ ਦੇ ਦਾਂਗੇ 55 ਦੀ। ਹਾਂਜੀ, ਕਰ ਦਾਂਗੇ। ਬਾਕੀ ਹੁਣ ਠੰਡੀ ਸੀਲ ਐ ਨਹੀਂ ਪੂਰਾ ਖਰਾਬ ਕਰਨ ਵਾਲੀਆਂ।
ਅਡਰ ਚੰਗਾ, ਥਣ ਚੰਗਾ ਬਈ, ਸੂਈ ਸਵਾਈ
ਬਾਕੀ ਫੈਨ ਫੂਨ ਵੀ ਵਧੀਆ ਆਊਗੀ ਇਹਦੀ। ਹਾਂਜੀ ਹਾਂਜੀ।
ਥਣ ਬਹੁਤ ਚੰਗਾ।
ਹਾਂ, ਥਣ ਬਹੁਤ ਵਧੀਆ ਜੀ। ਚਵਾਈ ਵਧੀਆ ਪੋਲੀ ਜੀ, ਝੱਗੋ ਝੱਗ ਕਰ ਦਿੰਦੀ ਬਾਲਟੀ। ਹਾਂਜੀ।
ਦੋ ਨੰਬਰ ਦਾ ਕਿਹੜਾ ਸੂਆ ਸੂਈ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ?
ਇਹਨੂੰ ਹੋ ਗਿਆ ਹਫਤਾ ਜੀ।
ਹਾਂ।
ਹਾਂਜੀ।
ਬੱਚਾ ਕੀ ਹੈ?
ਪਿੱਛੇ ਬੱਚਾ ਜੀ ਇਹਦੇ।
ਬੱਚਾ।
ਹਾਂਜੀ।
ਕਿੰਨੇ ਬੋਲੇ ਤੇ ਆ?
ਦੁੱਧ ਹੀ ਹੁਣ ਲਾ ਲਓ ਸਾਹਿਬ ਹੋਊਗਾ 11 12 ਲੀਟਰ।
ਠੀਕ ਆ।
12 ਲੀਟਰ ਮੰਨ ਲਏ ਅਗਲਾ, 11 ਮੰਨ ਲਈ।
ਦੁੱਧ ਹੀ ਆ ਬਾਈ।
ਹਾਂ, ਹੁਣ ਤਾਂ ਦੁੱਧ ਬਣ ਗਿਆ ਜੀ। ਬਾਕੀ ਮੂੰਹੋਂ ਤੋਂ ਦੋ ਦੰਦ ਆ ਜੀ।
ਠੀਕ ਆ, ਖੋਲ ਦੇ ਬਈ ਤੋਰ।
ਹਾਂਜੀ।
ਕੱਦ ਵੱਡ ਚੰਗਾ, ਬਾਜੂ ਚੰਗਾ, ਆਡਰ ਕਮਾਲ ਦਾ ਬਹੁਤ ਚੰਗਾ ਬਾਈ। ਪਿਆਰ ਨਾਲ ਬੱਚਾ ਬੱਚਾ ਹੀ ਆ।
ਹਾਂ, ਬੱਚਾ ਜੀ।
ਠੀਕ ਆ।
ਇਹ ਦੇ ਦਾਂਗੇ 53 ਦੀ। ਹਾਂਜੀ, ਕਰ ਦਾਂਗੇ।
ਚੰਗੀ ਆ ਵੜ, ਸੁਨੱਖੀ ਆ ਬਈ, ਕੱਦ ਵੱਡ ਵੀ ਚੰਗਾ ਲੱਗ।
ਚਵਾਈ ਵਧੀਆ ਜੀ ਪੂਰੀ ਸਿਰੇ ਦੇ।
ਤੇ ਲੱਗੇ ਇਹ ਵਾਲਾ ਥਣ ਕੱਲਾ ਕੱਲਾ। ਅੰਦਰ ਪੁੱਤਰਾ।
ਹਾਂਜੀ ਹਾਂਜੀ। ਠੰਡੀ ਠੁੰਡੀ ਵਧੀਆ ਐਨਗੀ, ਛੜਾ ਮਾਰਨ ਵਾਲੀ ਆ।
ਠੀਕ ਹੈ ਬਾਈ।
ਭੋਰਾ ਵੀ ਨਹੀਂ ਲੱਤ ਲੁੱਤ ਮਾਰਦੀ।
ਓਕੇ।
ਹਾਂ ਹਾਂ, ਬਾਕੀ ਧਾਰਾਂ ਮਾਰ ਦਿੰਨੇ ਆਪਾਂ।
ਚਵਾਈ ਚੰਗੀ ਆ,
ਚਵਾਈ ਪੂਰੀ ਇੱਕ ਨੰਬਰ ਹੈ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੀ,
ਜੋਨ ਬੜਾ, ਬਾਕੀ ਠੰਡੀ ਆ ਯਾਰ,
ਠੰਡੀ ਹੈ ਜੀ। ਬਾਕੀ
ਜਿਵੇਂ ਮਰਜ਼ੀ ਕੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ, ਓਕੇ।
ਬਾਕੀ ਥਣ ਦੀ ਕੁਆਲਿਟੀ ਤਾਂ ਚਵਾਈ ਤੇ ਚੰਗੀ ਹੋਣੀ ਸੀ।
ਅੱਗੇ ਬਈ ਮੱਝ ਦਾ ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ?
ਇਹ ਰਾਤ ਸੂਈ ਹੈ ਜੀ।
ਰਾਤ।
ਹਾਂਜੀ, ਕੱਟਾ ਹੀ ਪਿੱਛੇ।
ਬੱਚਾ ਕੀ ਦਿੱਤਾ? ਕੱਟਾ ਹੀ ਦੇਰ ਪਈ।
ਹਾਂਜੀ, ਜੇਰ ਪੈ ਗਈ। ਬੋਲਾ ਹੁਣ ਕੱਢਿਆ ਆਪਾਂ 3 ਕਿਲੋ ਬੱਚੇ ਨੂੰ ਪਿਆ ਕੇ ਜੀ। ਕਿ ਲਾ ਲਓ ਸਾਹਿਬ ਸਟਾਰਟਿੰਗ ਹੈਗੀ ਆ 6-7 ਕਿਲੋ, 6 ਕਿਲੋ ਦੀ ਮੰਨ ਲੈਣ।
ਠੀਕ ਹੈ, ਕਿੰਨਾ ਕੁ ਦੇ
ਹਾਂਜੀ, ਦੇ ਦੂ 12 ਲੀਟਰ ਦੇ ਦੂ।
ਖੋਲ ਦੇ ਵਿੱਚ।
ਬਾਕੀ ਹੁਣ ਠੰਡੀ ਠੂੰਗਾ ਨਹੀਂ ਕਰਮ ਵਾਲੀ ਐ ਮੈਂ ਕਹਿੰਦੀ। ਚਵਾਈ ਵਧੀਆ ਇੱਕ ਨੰਬਰ ਹੈ ਜੀ। ਥਣਾ ਥੁਣਾ ਦੀ ਆਪਣੀ ਗਾਰੰਟੀ ਹੁੰਦੀ ਹੈ, ਕਿਉਂ ਵੇਚਣੇ ਹੁੰਦੇ ਆ ਪਸ਼ੂ ਜੀ। ਉਹੋ ਜਿਹਾ ਪਸ਼ੂ ਲੈ ਕੇ ਫਿਰ ਸਾਡਾ ਵਿਕਦਾ ਨਹੀਂ ਜੀ, ਨਾਲੇ ਮੁੜ ਕੇ ਲਾਂਭੇ ਨੂੰ ਥਾਂ ਹੁੰਦਾ ਜੀ, ਆਪਦਾ ਪਹਿਲਾਂ ਹੀ ਨਿਰਖ ਕੇ ਲਈਦਾ ਜੀ। ਹਾਂਜੀ,
ਕੀ ਮੁੱਲ ਜਾਇਜ਼ ਹੈ?
ਇਹ ਦੇ ਦਾਂਗੇ ਬਸ 78,000 ਜੀ। ਹਾਂਜੀ, ਹਾਂ, ਥੋੜਾ ਘਣਾ ਹੀ ਕਰਾਂਗੇ, ਐ ਨਾ ਛੋਟ ਛੱਪਾ ਹੀ ਕਰਾਂਗੇ ਜੀ।
ਠੀਕ ਆ, 70,000 ਰੁਪਈਆ ਜਾਇਜ਼ ਆ ਮੁੱਲ ਬਈ, ਮਾਨਤਾਨ ਦਾ ਮੌਕਾ।
ਹਾਂਜੀ, ਹਾਂ, ਥੋੜੀ ਸਾਈਡ ਜ਼ਰੂਰ ਵਿਖਾਉਂਦੀ ਮਾੜੀ ਜੀ, ਬਾਕੀ ਥਣਾ 'ਚ ਜਮਾਂ ਨਹੀਂ ਭੋਰਾ ਵੀ ਨਹੀਂ ਫਰਕ ਹੋਊਗਾ 19 21 ਦਾ। ਜੇ ਥਣਾ 'ਚ ਫਰਕ ਨਿਕਲ ਆਇਆ ਆਪਾਂ ਦੁੱਗਣਾ ਕਿਰਾਇਆ ਦੇ ਕੇ ਮੋੜਾਂਗੇ। ਹਾਂਜੀ।
ਨਾਜੀ ਭਰਾ ਕੋਲੇ ਚੱਲ ਬਈ ਤੰਨੇ ਦੇ ਕਰਦੇ ਕਿਸੇ ਦੇ ਤੇ ਕਰਨਾ ਕੋਈ ਪਸੰਦ ਆ।